ਦੇਖੋ, ਤਿੰਨ ਸੌ ਅਠਾਈ ਸਰੂਪ ਗੁੰਮਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਹੈ ਜੀ। ਭਾਈ ਬਲਦੇਵ ਸਿੰਘ ਵਡਾਲਾ ਲੰਮੇ ਸਮੇਂ ਤੋਂ ਦਰਬਾਰ ਸਾਹਿਬ, ਤਖਤ ਸਾਹਿਬ ਤੇ ਧਰਨਾ ਵੀ ਲਾਈ ਬੈਠੇ ਆ ਜੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਵੇਂ ਗੁੰਮ ਹੋਏ ਉਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਕੱਲ੍ਹ ਫਾਈਨਲੀ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਪੀਕਰ ਪੰਜਾਬ ਵਿਧਾਨ ਸਭਾ, ਕਿਉਂਕਿ ਗੁਰਸਿੱਖ ਨੇ, ਗੁਰੂ ਨੂੰ ਅਸੀਂ ਸਾਰੇ ਹੀ ਮੰਨਦੇ ਹਾਂ, ਤੇ ਉਹਨਾਂ ਨੇ ਨਾਲ ਹੋ ਕੇ ਐਫ ਆਈ ਆਰ ਕਰਵਾਈ ਹੈ ਜੀ ਔਰ ਇਹਦੇ ਉੱਪਰ ਹੁਣ ਕਾਰਵਾਈ ਹੋਏਗੀ। ਜਿਹੜੀ ਵੀ ਦੋਸ਼ੀ ਨੇ ਜਾਂ ਜਿਹੜੀ ਵੀ ਇਹਦੀ ਤਹਿਕੀਕਾਤ ਦੇ ਵਿੱਚ ਕਿਤੇ ਗਲਤੀ ਪਾਈ ਗਈ, ਕਿਉਂਕਿ ਗੁਰੂ ਸਾਹਿਬ ਦੇ ਪੁਰਾਤਨ ਸਰੂਪ ਗੁੰਮ ਹੋਣਾ ਆਪਣੇ ਆਪ 'ਚ ਵੱਡਾ ਸਵਾਲੀਆ ਨਿਸ਼ਾਨ ਹੈ। ਔਰ ਅਫਸੋਸ ਇਸ ਗੱਲ ਦਾ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਜਾਂ ਦਸ ਸਾਲਾਂ ਤੋਂ ਜਦੋਂ ਦੀ ਇਹ ਘਟਨਾ ਹੋਈ ਹੈ, ਉਦੋਂ ਦਾ ਕਿਸੇ ਸਰਕਾਰ ਨੇ ਪੱਲਾ ਹੀ ਨਹੀਂ ਫੜਿਆ ਜੀ। ਔਰ ਸੰਗਤ ਦੇ ਮਨ ਵਲੂੰਧਰੇ ਗਏ ਸੀਗੇ। ਸੰਗਤ ਦੀ ਇਹ ਮੰਗ ਸੀਗੀ ਕਿ ਇਹ ਜਿਹੜੇ ਸਰੂਪ ਗੁੰਮ ਹੋਏ ਨੇ, ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਹੋਵੇ ਔਰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਦੁੱਧ ਦਾ ਦੁੱਧ ਪਾਣੀ ਕਰਕੇ ਛੱਡੂਗੀ ਜੀ ਆਮ ਆਦਮੀ ਪਾਰਟੀ।
ਪਿਛਲੀਆਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ?
ਉਦੋਂ ਕਾਂਗਰਸ ਵੀ ਕਾਂਗਰਸ ਵੀ ਚੁੱਪ ਰਹੀ ਉਸ ਟਾਈਮ ਆਪਦੇ ਰਾਜ।
ਕਾਂਗਰਸ ਵੀ ਚੁੱਪ ਰਹੀ ਹੈ, ਅਕਾਲੀ ਦਲ ਵੀ ਚੁੱਪ ਰਿਹਾ ਜੀ। ਹੁਣ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਅਕਾਲ ਤਖਤ ਤੇ ਜਾ ਕੇ ਅਕਾਲੀ ਦਲ ਦੇ ਲੀਡਰਾਂ ਨੇ ਆਪ ਮੰਨਿਆ ਇਹ ਗੱਲ ਕਿ ਹਾਂ, ਸਾਡੀਆਂ ਗਲਤੀਆਂ ਨੇ, ਸਾਡੀਆਂ ਸਾਡੇ ਤੋਂ ਗੁਸਤਾਖੀ ਹੋਈ ਹੈ। ਜਿਸ ਤੋਂ ਵੱਡਾ ਹੋਰ ਸਬੂਤ ਕੀ ਚਾਹੀਦਾ?
ਕੀ ਫਿਰ ਫਿਰ ਉਹਨਾਂ ਨੇ ਵੀ
ਜਿਹੜੇ ਆਪਣੀ ਪਾਵਰ ਲਈ, ਜਿਹੜੇ ਕੁਰਸੀ ਹਥਿਆਉਣ ਲਈ ਅਗਰ ਗੁਰੂ ਸਾਹਿਬ ਦੀ ਇੱਜ਼ਤ ਦਾਅ ਤੇ ਲਾ ਸਕਦੇ ਆ ਜੀ, ਆਪਾਂ ਉਹਨਾਂ ਤੇ ਕੀ ਭਰੋਸਾ ਕਰ ਸਕਦੇ ਹਾਂ? ਜਿਸ ਕਰਕੇ ਮੈਂ ਪੰਜਾਬ ਦੀ ਸੰਗਤ ਨੂੰ ਬੇਨਤੀ ਕਰਦਾ, ਨਾਭਾ ਹਲਕੇ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਅਕਾਲੀ ਦਲ ਕਾਂਗਰਸ ਤੇ ਭਰੋਸਾ ਨਾ ਕਰੋ, ਇਹ ਆਪਸ ਦੇ ਵਿੱਚ ਰਲੇ ਹੋਏ ਆ। ਅਕਾਲੀ ਦਲ ਜਿਹੜਾ ਬੈਕਫੁੱਟ ਤੇ ਹੈ ਜੀ, ਉਹਨਾਂ ਕੋਲੇ ਉਹ ਬੇਅਦਬੀ ਦਾ ਸਰੂਪਾਂ ਦੀ ਆਪਾਂ ਗੱਲ ਕਰਕੇ ਹਟੇ ਆ, ਇਹ ਸਾਰਾ ਇਹਨਾਂ ਦੀਆਂ ਜਿਹੜੀਆਂ ਨੇ ਇਹ ਨਲਾਇਕੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵਾਅਦਾ ਵੀ ਕੀਤਾ ਸੀ, ਅਸੀਂ ਵੀ ਕੀਤਾ ਸੀਗਾ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਉਹ ਸਮਾਂ ਆ ਗਿਆ ਕਿ ਬੇਅਦਬੀ ਦੇ ਦੋਸ਼ੀ ਔਰ ਗੁਟਕਾ ਸਾਹਿਬ ਜਿਹੜੇ ਗੁੰਮ ਹੋਏ ਸੀਗੇ, ਜਿਹੜੇ ਲਾਪਤਾ ਨੇ ਹੁਣ ਤੱਕ, ਉਹਦੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਸਜ਼ਾ ਮਿਲਣ ਦਾ ਸਮਾਂ ਆ ਗਿਆ ਜੀ। ਦੇਖੋ, ਤਿੰਨ ਸੌ ਅਠਾਈ ਸਰੂਪ ਗੁੰਮਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਹੈ ਜੀ। ਭਾਈ ਬਲਦੇਵ ਸਿੰਘ ਵਡਾਲਾ ਲੰਮੇ ਸਮੇਂ ਤੋਂ ਦਰਬਾਰ ਸਾਹਿਬ, ਤਖਤ ਸਾਹਿਬ ਤੇ ਧਰਨਾ ਵੀ ਲਾਈ ਬੈਠੇ ਆ ਜੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਵੇਂ ਗੁੰਮ ਹੋਏ ਉਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਕੱਲ੍ਹ ਫਾਈਨਲੀ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਪੀਕਰ ਪੰਜਾਬ ਵਿਧਾਨ ਸਭਾ, ਕਿਉਂਕਿ ਗੁਰਸਿੱਖ ਨੇ, ਗੁਰੂ ਨੂੰ ਅਸੀਂ ਸਾਰੇ ਹੀ ਮੰਨਦੇ ਹਾਂ, ਤੇ ਉਹਨਾਂ ਨੇ ਨਾਲ ਹੋ ਕੇ ਐਫ ਆਈ ਆਰ ਕਰਵਾਈ ਹੈ ਜੀ ਔਰ ਇਹਦੇ ਉੱਪਰ ਹੁਣ ਕਾਰਵਾਈ ਹੋਏਗੀ। ਜਿਹੜੀ ਵੀ ਦੋਸ਼ੀ ਨੇ ਜਾਂ ਜਿਹੜੀ ਵੀ ਇਹਦੀ ਤਹਿਕੀਕਾਤ ਦੇ ਵਿੱਚ ਕਿਤੇ ਗਲਤੀ ਪਾਈ ਗਈ, ਕਿਉਂਕਿ ਗੁਰੂ ਸਾਹਿਬ ਦੇ ਪੁਰਾਤਨ ਸਰੂਪ ਗੁੰਮ ਹੋਣਾ ਆਪਣੇ ਆਪ 'ਚ ਵੱਡਾ ਸਵਾਲੀਆ ਨਿਸ਼ਾਨ ਹੈ। ਔਰ ਅਫਸੋਸ ਇਸ ਗੱਲ ਦਾ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਜਾਂ ਦਸ ਸਾਲਾਂ ਤੋਂ ਜਦੋਂ ਦੀ ਇਹ ਘਟਨਾ ਹੋਈ ਹੈ, ਉਦੋਂ ਦਾ ਕਿਸੇ ਸਰਕਾਰ ਨੇ ਪੱਲਾ ਹੀ ਨਹੀਂ ਫੜਿਆ ਜੀ। ਔਰ ਸੰਗਤ ਦੇ ਮਨ ਵਲੂੰਧਰੇ ਗਏ ਸੀਗੇ। ਸੰਗਤ ਦੀ ਇਹ ਮੰਗ ਸੀਗੀ ਕਿ ਇਹ ਜਿਹੜੇ ਸਰੂਪ ਗੁੰਮ ਹੋਏ ਨੇ, ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਹੋਵੇ ਔਰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਦੁੱਧ ਦਾ ਦੁੱਧ ਪਾਣੀ ਕਰਕੇ ਛੱਡੂਗੀ ਜੀ ਆਮ ਆਦਮੀ ਪਾਰਟੀ।
ਪਿਛਲੀਆਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ?
ਉਦੋਂ ਕਾਂਗਰਸ ਵੀ ਕਾਂਗਰਸ ਵੀ ਚੁੱਪ ਰਹੀ ਉਸ ਟਾਈਮ ਆਪਦੇ ਰਾਜ।
ਕਾਂਗਰਸ ਵੀ ਚੁੱਪ ਰਹੀ ਹੈ, ਅਕਾਲੀ ਦਲ ਵੀ ਚੁੱਪ ਰਿਹਾ ਜੀ। ਹੁਣ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਅਕਾਲ ਤਖਤ ਤੇ ਜਾ ਕੇ ਅਕਾਲੀ ਦਲ ਦੇ ਲੀਡਰਾਂ ਨੇ ਆਪ ਮੰਨਿਆ ਇਹ ਗੱਲ ਕਿ ਹਾਂ, ਸਾਡੀਆਂ ਗਲਤੀਆਂ ਨੇ, ਸਾਡੀਆਂ ਸਾਡੇ ਤੋਂ ਗੁਸਤਾਖੀ ਹੋਈ ਹੈ। ਜਿਸ ਤੋਂ ਵੱਡਾ ਹੋਰ ਸਬੂਤ ਕੀ ਚਾਹੀਦਾ?
ਕੀ ਫਿਰ ਫਿਰ ਉਹਨਾਂ ਨੇ ਵੀ।
ਜਿਹੜੇ ਆਪਣੀ ਪਾਵਰ ਲਈ, ਜਿਹੜੇ ਕੁਰਸੀ ਹਥਿਆਉਣ ਲਈ ਅਗਰ ਗੁਰੂ ਸਾਹਿਬ ਦੀ ਇੱਜ਼ਤ ਦਾਅ ਤੇ ਲਾ ਸਕਦੇ ਆ ਜੀ, ਆਪਾਂ ਉਹਨਾਂ ਤੇ ਕੀ ਭਰੋਸਾ ਕਰ ਸਕਦੇ ਹਾਂ? ਜਿਸ ਕਰਕੇ ਮੈਂ ਪੰਜਾਬ ਦੀ ਸੰਗਤ ਨੂੰ ਬੇਨਤੀ ਕਰਦਾ, ਨਾਭਾ ਹਲਕੇ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਅਕਾਲੀ ਦਲ ਕਾਂਗਰਸ ਤੇ ਭਰੋਸਾ ਨਾ ਕਰੋ, ਇਹ ਆਪਸ ਦੇ ਵਿੱਚ ਰਲੇ ਹੋਏ ਆ। ਅਕਾਲੀ ਦਲ ਜਿਹੜਾ ਬੈਕਫੁੱਟ ਤੇ ਹੈ ਜੀ, ਉਹਨਾਂ ਕੋਲੇ ਉਹ ਬੇਅਦਬੀ ਦਾ ਸਰੂਪਾਂ ਦੀ ਆਪਾਂ ਗੱਲ ਕਰਕੇ ਹਟੇ ਆ, ਇਹ ਸਾਰਾ ਇਹਨਾਂ ਦੀਆਂ ਜਿਹੜੀਆਂ ਨੇ ਇਹ ਨਲਾਇਕੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵਾਅਦਾ ਵੀ ਕੀਤਾ ਸੀ, ਅਸੀਂ ਵੀ ਕੀਤਾ ਸੀਗਾ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਉਹ ਸਮਾਂ ਆ ਗਿਆ ਕਿ ਬੇਅਦਬੀ ਦੇ ਦੋਸ਼ੀ ਔਰ ਗੁਟਕਾ ਸਾਹਿਬ ਜਿਹੜੇ ਗੁੰਮ ਹੋਏ ਸੀਗੇ, ਜਿਹੜੇ ਲਾਪਤਾ ਨੇ ਹੁਣ ਤੱਕ, ਉਹਦੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਸਜ਼ਾ ਮਿਲਣ ਦਾ ਸਮਾਂ ਆ ਗਿਆ ਜੀ।